ਸਾਰੇ ਕਹਿ ਰਹੇ ਆ ਕਿ ਹੜ੍ਹ ਪੀੜਤਾਂ ਵਾਸਤੇ ਬਹੁਤ ਕੁਝ ਆ ਰਿਹਾ ਹੈ, ਰਾਸ਼ਨ ਆ ਰਿਹਾ ਹੈ, ਅ, ਡੰਗਰ ਬੱਚੇ ਵਾਸਤੇ ਬਹੁਤ ਕੁਝ ਆ ਰਿਹਾ ਹੈ, ਪਰ ਤੁਹਾਨੂੰ ਕੁਝ ਵੀ ਨਹੀਂ ਆਇਆ।
ਕੋਈ ਵੀ ਨਹੀਂ। ਤੇ ਸਾਡੇ ਤਾਂ ਕੋਈ ਨਹੀਂ, ਕੋਈ ਚੀਜ਼ ਨਹੀਂ ਹੈ, ਸਾਡੀ ਚੀਜ਼ ਨਹੀਂ ਹੈ। ਕਿਆ ਹੈ, ਕਿਆ ਹੈ, ਪਾਣੀ ਅੱਛਾ ਚਲੇਗਾ ਜਾਂ ਨਹੀਂ ਰਾਤ ਦਾ ਕਿਆ ਗੱਲ ਹੋਈ, ਸਮਾਨ ਚੱਕੋ ਫਟਾਫਟ, ਨੱਠੋ, ਪਾਣੀ ਜਾ ਰਿਹਾ। ਕਿੱਥੋਂ ਚੱਲਣਾ ਦਾ ਕੋਈ ਨਾ ਸਾਡਾ ਸਾਧਨ।
ਵੀ ਸਰਕਾਰਾਂ ਆਈ ਜਾਂਦੀ ਜਾਈ ਜਾਂਦੀ, ਘੁੰਮ ਕੇ ਜਾਣ ਨਾਲ ਕੋਈ ਫਾਇਦਾ ਨਹੀਂ ਹੈ, ਜਦ ਕਿ ਮਤਲਬ ਕੋਈ ਸੋਲੂਸ਼ਨ ਨਾ ਨਿਕਲੇ। ਜੇ ਮੇਨ ਗੱਲ ਇਹ ਹੈ ਕਿ ਵੀ ਜੋ ਵੀ ਹੈ ਸਾਡੇ ਦਰਿਆ ਨੂੰ ਡੰਗਾ ਲੱਗਣਾ ਜ਼ਰੂਰੀ ਹੈ। ਕਿ ਭਰਾ ਨੁਕਸਾਨ ਤਾਂ ਬਹੁਤ ਹੋ ਗਿਆ, ਮਤਲਬ ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੀ ਆ।
ਲਾਸੀ ਸਿੰਘਪੁਰਾ ਵਿੱਚ ਆਪਾਂ ਖੜੇ ਹੋਏ ਆ ਤੇ ਸਾਡੇ ਨਾਲ ਵੀਰ ਮੌਜੂਦ ਨੇ ਜਿਨ੍ਹਾਂ ਦੇ ਅ, ਘਰ ਦੇ ਵਿੱਚ ਪਾਣੀ ਹੜ੍ਹ ਦੇ ਹਿੱਸੇ ਨਾਲ ਪਾਣੀ ਆ ਚੁੱਕਿਆ ਹੈ ਤੇ ਅ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਅ, ਤੁਹਾਨੂੰ ਵੀ ਰੂਬਰੂ ਕਰਾਉਂਦੇ ਆ। ਅ, ਭਾਈ ਆਪਣਾ ਕਿੱਥੇ ਕੁ ਘਰ ਹੈ? ਅ, ਭਾਈ ਤੁਹਾਨੂੰ ਥੋੜਾ ਟਾਈਮ ਮਿਲਿਆ ਸੀ ਕਿ ਅ,
ਰਾਤ ਆਏ ਡੇਢ ਵਜੇ ਤੇ ਨਾ ਕੋਈ ਸਪੋਤੀ ਨਾ ਕੋਈ ਕੋਈ।
ਅੱਛਾ, ਸਾਰੇ ਕਹਿ ਰਹੇ ਆ ਕਿ ਹੜ੍ਹ ਪੀੜਤਾਂ ਵਾਸਤੇ ਬਹੁਤ ਕੁਝ ਆ ਰਿਹਾ ਹੈ, ਰਾਸ਼ਨ ਆ ਰਿਹਾ ਹੈ, ਅ, ਡੰਗਰ ਬੱਚੇ ਵਾਸਤੇ ਬਹੁਤ ਕੁਝ ਆ ਰਿਹਾ ਹੈ, ਪਰ ਤੁਹਾਨੂੰ ਕੁਝ ਵੀ ਨਹੀਂ ਆਇਆ।
ਕੋਈ ਵੀ ਨਹੀਂ।
ਅੱਛਾ, ਅ, ਤੇ ਅ, ਉਹ ਸਾਹਮਣੇ ਆਪਣਾ ਘਰ ਹੈ। ਅ, ਠੀਕ ਹੈ ਬਾਈ, ਅ, ਬਾਕੀ ਵੀ ਸਾਰਾ ਪਿੰਡ ਅਫੈਕਟਡ ਹੋਇਆ ਕਿ ਇਹ ਏਰੀਆ ਹੀ ਸਾਰਾ ਅਫੈਕਟਡ ਹੋਇਆ?
ਇਹੀ ਹੈ ਪੰਜ।
ਅੱਛਾ ਬਾਈ, ਅ, ਕਿਸੇ ਨੇ ਵੀ ਸਾਰ ਨਹੀਂ ਲਈ ਤੁਹਾਡੀ ਅ, ਕੋਈ ਅ, ਅੱਛਾ ਬਾਈ, ਅ, ਬੈਂਸ ਸਾਹਿਬ ਆ ਕੇ ਗਏ ਆ ਪਰ ਉਹਨਾਂ ਨੇ ਵੀ ਬਹੁਤੀ ਸਾਰ ਨਹੀਂ ਲਈ ਤੁਹਾਡੀ। ਇਹ ਅ, ਮੈਂ ਕਹਿ ਸਕਦਾ ਕਿ ਅ, ਸਰਕਾਰਾਂ ਦਾ ਬਹੁਤ ਜ਼ਿਆਦਾ ਵੱਡਾ ਫੇਲੀਅਰ ਹੈ ਜਿਹੜਾ ਬਿਨਾਂ ਦੱਸੇ ਅ, ਲੋਕਾਂ ਨੂੰ ਤੁਸੀਂ ਹੜ੍ਹ ਦੇ ਵਿੱਚ ਪਾ ਰਹੇ ਹੋ ਤੇ ਹੜ੍ਹ ਪੀੜਤ ਦੀ ਕੋਈ ਵੀ ਸਹਾਇਤਾ ਨਹੀਂ ਕਰਕੇ ਜਾ ਰਿਹਾ। ਤੇ ਅ, ਭਾਈ ਆਪਣਾ ਤੁਸੀਂ ਦੱਸ ਕੇ
ਕਿਆ ਗੱਲ ਹੋਈ, ਸਮਾਨ ਚੱਕੋ ਫਟਾਫਟ, ਨੱਠੋ, ਪਾਣੀ ਜਾ ਰਿਹਾ। ਕਿੱਥੋਂ ਚੱਲਣਾ ਦਾ ਕੋਈ ਨਾ ਸਾਡਾ ਸਾਧਨ।
ਭਾਈ ਤੁਹਾਡੀ ਆਪਣੀ ਕੋਈ ਜ਼ਮੀਨ ਜ਼ਮੀਨ ਵੀ ਹੈ?
ਇਹ ਕਾਮਰਾ ਦੇ।
ਭਾਈ ਅ, ਜ਼ਮੀਨ ਨਹੀਂ ਕੋਈ ਇਫੈਕਟ ਹੋਈ ਤੁਹਾਡੀ। ਸਾਡੇ ਨਾਲ ਹੁਣ ਵੀਰ ਮੌਜੂਦ ਨੇ ਜਿਨ੍ਹਾਂ ਦੇ ਪੰਜ ਕਿੱਲੇ ਇਸ ਬਾੜ ਵਿੱਚ ਅਫੈਕਟਡ ਹੋਏ ਨੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਅ, ਵਧੀਆ ਭਾਈ, ਤੁਸੀਂ ਅ, ਦੱਸ ਸਕਦੇ ਹੋ ਕਿ ਕਿੰਨਾ ਤੁਹਾਡਾ ਨੁਕਸਾਨ ਹੋਇਆ?
ਜੀ ਸਾਡਾ ਨੁਕਸਾਨ ਵਧੀਆ ਹੈ, ਪਾਣੀ ਜਿਹੜਾ ਖੜਾ ਤੇ ਮੱਕੀ ਵਗੈਰਾ ਫਸਲ ਦਾ ਵੀ ਬਹੁਤ ਨੁਕਸਾਨ ਹੈ ਇਸ ਟਾਈਮ, ਕਿਉਂਕਿ ਮੇਨ ਗੱਲ ਇਹ ਹੈ ਵੀ ਜਿਹੜਾ ਦਰਿਆ ਨਾ ਤੇ ਬਰਸਾਤਾਂ ਦੇ ਟਾਈਮ 'ਚ ਦਰਿਆ ਪਾਣੀ ਦੇ ਬਾਹਰ, ਇਸ ਕਰਕੇ ਦਰਿਆ ਨੂੰ ਡੰਗਾ ਲੱਗਣਾ ਜ਼ਰੂਰੀ ਹੈ ਜੀ। ਤੇ ਇਸ ਗੱਲ ਮੰਗ ਸਰਕਾਰ ਵਾਸਤੇ ਵੀ ਜੋ ਦਰਿਆ ਵਾਸਤੇ ਉਹਨੂੰ ਡੰਗਾ ਜ਼ਰੂਰ।
ਜੋ ਕਿ ਨੁਕਸਾਨ ਨਾ ਹੋਵੇ।
ਹਾਂਜੀ ਬਈ, ਅ, ਅ, ਜਿੱਦਾਂ ਕਿ ਪਿੱਛੇ ਵੀਰ ਕਹਿ ਰਹੇ ਸੀ ਕਿ ਹਰਜੋਤ ਸਿੰਘ ਬੈਂਸ ਆਏ ਸੀਗੇ ਤੇ ਉਹਨਾਂ ਨੇ ਕੋਈ ਵੀ ਅ, ਸਾਰ ਨਹੀਂ ਲਈ, ਬਿਨਾਂ ਬਸ ਦੇਖ ਕੇ ਹੀ ਇੱਧਰ ਤੋਂ ਚੱਲ ਗਏ ਨੇ। ਅ, ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਪਤਾ ਗੱਲ ਕਿਆ ਹੈ, ਜਦੋਂ ਵੀ ਸਰਕਾਰਾਂ ਆਈ ਜਾਂਦੀ ਜਾਈ ਜਾਂਦੀ, ਘੁੰਮ ਕੇ ਜਾਣ ਨਾਲ ਕੋਈ ਫਾਇਦਾ ਨਹੀਂ ਹੈ, ਜਦ ਕਿ ਮਤਲਬ ਕੋਈ ਸੋਲੂਸ਼ਨ ਨਾ ਨਿਕਲੇ। ਜੇ ਮੇਨ ਗੱਲ ਇਹ ਹੈ ਕਿ ਜੋ ਵੀ ਹੈ ਸਾਡੇ ਦਰਿਆ ਨੂੰ ਗੰਗਾ ਲੱਗਣਾ ਚਾਹੀਦੀ ਹੈ ਕਿ ਜੋ ਵੀ ਆਉਣ ਵਾਲੇ ਅੱਗੇ ਵੀ ਫਸਲਾਂ ਬੀਜੀਆਂ ਉਹ ਰਹਿੰਦੀਆਂ, ਨੁਕਸਾਨ ਨਾ ਹੋਵੇ।
ਅ, ਬਾੜ ਦਾ ਤਾਂ ਚਲੋ ਇਹ ਪਾਣੀ ਤਾਂ ਚੱਲ ਜੂਗਾ, ਪਰ ਅ, ਜਿਹੜਾ ਇਹ ਗਾਰਾ ਗਾਰਾ ਰਹਿ ਜੂਗਾ ਅੱਗੇ ਅ, ਬਹੁਤ ਜ਼ਿਆਦਾ ਬਿਮਾਰੀਆਂ ਫੈਲਣਗੀਆਂ। ਉਹ ਤੋਂ ਵੀ ਥੋੜੀ ਚਾਹੀਦੀ ਹੈ, ਜਿਹੜੇ ਵੀ ਅ, ਡਾਕਟਰ ਵੀਰ ਦੇਖ ਰਹੇ ਨੇ, ਵੈਟਰਨਰੀ ਡਾਕਟਰ ਦੇਖ ਰਹੇ ਨੇ, ਅ, ਅ, ਡੰਗਰ ਬੱਚੇ ਵਾਲੇ ਡਾਕਟਰ, ਉਹਨਾਂ ਨੂੰ ਇਹ ਚਾਹੀਦਾ ਹੈ ਕਿ ਉਹ ਬਾਹਰ ਨਿਕਲਣ ਘਰਾਂ ਤੋਂ। ਅ, ਘਰੇ ਬਹਿ ਕੇ ਵੀ ਕੀ ਹੋ ਜਾਊਗਾ ਤੁਹਾਡਾ, ਤੁਸੀਂ ਸੇਵਾ ਹੀ ਕਰ ਲਓਗੇ ਥੋੜੀ, ਪੰਜਾਬ ਤੁਹਾਡੇ ਲਈ ਦੁਆਵਾਂ ਕਰੂਗਾ। ਤੁਸੀਂ ਬਾਹਰ ਨਿਕਲੋ ਘਰਾਂ ਦੇ ਤੇ ਅ, ਤੁਸੀਂ ਲੋਕਾਂ ਦੀ ਸਹਾਇਤਾ ਕਰੋ। ਬਈ ਜਿੱਦਾਂ ਤੁਹਾਡਾ ਬਹੁਤ ਸਾਰਾ ਨੁਕਸਾਨ ਹੋ ਗਿਆ, ਫਿਰ ਵੀ ਅ, ਕੋਈ ਸਹਾਇਤਾ ਨਹੀਂ ਹੈ, ਪਰ ਅ, ਤੁਸੀਂ ਆਪਣਾ ਹਾਲ ਦੱਸੋ ਕੀ ਹੈ, ਕੀ ਫੀਲ ਹੋ ਰਿਹਾ?
ਭਰਾ ਨੁਕਸਾਨ ਤਾਂ ਬਹੁਤ ਹੋ ਗਿਆ, ਮਤਲਬ ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੀ ਆ, ਮਹਾਰਾਜ ਸੁੱਖ ਰੱਖੇ।
ਆ ਵੀਰ ਵੇਖ ਲਓ ਕਿੰਨੀ ਇਹਦੇ ਦਿਲ ਤੇ ਬੀਤ ਰਹੀ ਹੋਊਗੀ, ਪਰ ਬਾਰ-ਬਾਰ ਤੋਂ ਇਹ ਕਹਿ ਰਿਹਾ ਕਿ ਫਿਰ ਵੀ ਮੈਂ ਚੜ੍ਹਦੀ ਕਲਾ ਜਾਂ ਇੱਕ ਆਸ ਨਾਲ ਹੀ ਇਹ ਲੋਕ ਉਮੀਦ ਨਾਲ ਚੱਲ ਰਹੇ ਨੇ। ਆਪਾਂ ਕੁਦਰਤ ਨੂੰ ਐਡਾ ਜ਼ਿਆਦਾ ਇਫੈਕਟ ਕਰ ਰਹੇ ਹਾਂ ਤੇ ਸਾਨੂੰ ਚਾਹੀਦਾ ਹੈ ਕਿ ਕੁਦਰਤ ਨੂੰ ਐਡਾ ਜ਼ਿਆਦਾ ਇਫੈਕਟ ਨਾ ਕੀਤਾ ਜਾਵੇ ਤੇ ਕੁਦਰਤ ਨਾਲ ਖਿਲਵਾੜ ਕਰਨਾ ਬਹੁਤ ਹੀ ਬੁਰੀ ਗੱਲ ਆ। ਅ, ਬਾਕੀ ਹੁਣ ਰੱਬ ਹੀ ਰਾਖਾ ਹੈ, ਰੱਬ ਦੇਖ ਰਿਹਾ ਹੈ।